ਲਾਰੇ ਲਾਉਣ ਤੋਂ ਬਾਅਦ ਜਦ ਵੀ ਅਸੀਂ ਆਏ ਇੱਥੇ, ਧੱਕੇ ਮਾਰ ਕੇ ਸਾਨੂੰ ਇਹਨਾਂ ਦੇ ਜਿਹੜੇ ਬਾਕਸ ਰੱਖੇ ਹੋਏ ਨੇ ਬਾਹਰ ਕੱਢਿਆ ਜਾਂਦਾ ਰਹੇਗਾ, ਕਿਸੇ ਨੂੰ ਮਿਲਣ ਨਹੀਂ ਦਿੱਤਾ ਜਾਂਦਾ ਰਿਹਾ।
ਇੱਕ ਜੋ ਕਪਲ ਹੈ ਟੈਂਕੀ ਤੇ ਹੈ, ਅ, ਵੀ ਉਹਨਾਂ ਦਾ ਕੋਈ ਗਲੋ- ਅ, ਜੋ ਇਹ ਸਰ ਨੇ ਇਮੀਗ੍ਰੇਸ਼ਨ ਇੰਸਟੀਚਿਊਟ, ਇਹਨਾਂ ਨਾਲ ਕੋਈ ਇਹਨਾਂ ਦਾ ਡਿਸਪਿਊਟ ਹੈ ਇਦਾਂ ਦਾ ਹੀ। ਹਾਂਜੀ, ਇਹਨਾਂ ਦੀ ਕੰਪਲੇਂਟ ਹੈ ਕਿ ਇਹਨਾਂ ਨੇ ਕੁਝ ਬਾਹਰ ਜਾਣ ਦੇ ਨਾਂ ਤੇ ਇਹਨਾਂ ਨਾਲ ਠੱਗੀ ਕੀਤੀ ਹੈ, ਜੋ ਇਹਨਾਂ ਦੇ ਐਲੀਗੇਸ਼ਨਸ ਨੇ।
ਕਿੰਨੇ ਕੁ ਅਮਾਉਂਟ?
ਕੁਝ ਅਰਾਊਂਡ ਦਸ ਕੁ ਲੱਖ ਦਾ ਅਮਾਉਂਟ ਕਹਿ ਰਹੇ ਨੇ।
ਕੀ ਸਰ ਮਾਮਲਾ ਸਰ ਤੁਸੀਂ?
ਮਾਮਲਾ ਇਹ ਹੈ, ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ, ਇੱਕ ਜੋ ਕਪਲ ਹੈ ਟੈਂਕੀ ਤੇ ਹੈ, ਅ, ਵੀ ਉਹਨਾਂ ਦਾ ਕੋਈ ਗਲੋ- ਅ, ਜੋ ਇਹ ਸਰ ਨੇ ਇਮੀਗ੍ਰੇਸ਼ਨ ਇੰਸਟੀਚਿਊਟ, ਇਹਨਾਂ ਨਾਲ ਕੋਈ ਇਹਨਾਂ ਦਾ ਡਿਸਪਿਊਟ ਹੈ, ਉਸ ਦੇ ਰਿਗਾਰਡਿੰਗ ਇਹਨਾਂ ਦੇ ਕੁਝ ਗ੍ਰੀਵੈਂਸਸ ਨੇ, ਤਾਂ ਉਹੀ ਇਹ ਗੱਲ ਕਰ ਰਹੇ ਇਹਨਾਂ ਨਾਲ।
ਸਰ, ਕਹਿੰਦੇ ਕਿ ਪੈਸੇ ਦਾ ਕੋਈ ਵਿਵਾਦ ਹੈਗਾ, ਪੈਸੇ ਨਹੀਂ ਵਾਪਸ ਮੋੜ ਰਹੇ।
ਇਦਾਂ ਦਾ ਹੀ। ਹਾਂਜੀ, ਇਹਨਾਂ ਦੀ ਕੰਪਲੇਂਟ ਹੈ ਕਿ ਇਹਨਾਂ ਨੇ ਕੁਝ ਬਾਹਰ ਜਾਣ ਦੇ ਨਾਂ ਤੇ ਇਹਨਾਂ ਨਾਲ ਠੱਗੀ ਕੀਤੀ ਹੈ, ਜੋ ਇਹਨਾਂ ਦੇ ਐਲੀਗੇਸ਼ਨਸ ਨੇ।
ਕਿੰਨੇ ਕੁ ਅਮਾਉਂਟ?
ਕੁਝ ਅਰਾਊਂਡ ਦਸ ਕੁ ਲੱਖ ਦਾ ਅਮਾਉਂਟ ਕਹਿ ਰਹੇ ਨੇ।
ਸਰ, ਤੁਹਾਡੀ ਗੱਲ ਹੋਈ ਉਹਨਾਂ ਇਮੀਗ੍ਰੇਸ਼ਨ ਵਾਲਿਆਂ ਨਾਲ?
ਮੈਂ ਉਹਨਾਂ ਨੂੰ ਪਹਿਲਾਂ ਇਹ ਪਾਰਟੀ ਨੂੰ ਇਹੀ ਸਮਝਾ ਰਿਹਾ ਜੀ ਵੀ ਬੈਠ ਕੇ ਗੱਲ ਮਸਲਾ ਹੱਲ ਹੋ ਸਕਦਾ ਹੈ। ਵੀ ਇੱਕ ਜਿਹੜਾ ਇਮੀਗ੍ਰੇਸ਼ਨ ਵਾਲੇ ਨੇ, ਉਹਨਾਂ ਨਾਲ ਤਾਂ ਹੀ ਗੱਲ ਕਰਾਂਗੇ ਜੇ ਆਰਾਮ ਨਾਲ ਨੀਚੇ ਬੈਠ ਕੇ ਸਾਡੇ ਨਾਲ ਗੱਲ ਕਰਨਗੇ, ਸਾਹਮਣੇ ਬੈਠ ਕੇ ਨਾਲ ਵੀ। ਇਹਨਾਂ ਨੂੰ ਅਸੀਂ ਥੋੜਾ ਗੱਲ ਕਰ ਰਹੇ ਹਾਂ ਇਹਨਾਂ ਨਾਲ ਤੇ ਦੇਖ ਲੈ, ਨਿਗੋਸ਼ੀਏਟ ਕਰ ਰਹੇ ਵੀ ਇਹਨਾਂ ਨੂੰ ਨੀਚੇ ਆ ਜਾਣਗੇ ਹੋਪਫੁਲੀ ਜਲਦੀ। ਹਾਂਜੀ।
ਕੀ ਨਾਮ ਹੈ ਜੀ ਇਮੀਗ੍ਰੇਸ਼ਨ?
ਇਮੀਗ੍ਰੇਸ਼ਨ ਵਾਲੇ ਗਲੋਬਲ ਵੇ ਇਮੀਗ੍ਰੇਸ਼ਨ ਕਰਕੇ ਹੈ, ਤਾਂ ਉਹਨਾਂ ਨਾਲ ਇਹਨਾਂ ਦਾ ਥੋੜਾ ਡਿਸਪਿਊਟ ਹੈ।
ਸਰ, ਕੋਈ ਗਿਆ ਸੀ ਇਹਨਾਂ ਨਾਲ ਗੱਲ ਕਰਨ?
ਨਹੀਂ, ਅਸੀਂ ਹਲੇ ਅ, ਨਾਲ ਉੱਤੇ ਜਾ ਕੇ ਗੱਲ ਨਹੀਂ ਰਿਸਕ ਲੈ ਰਹੇ ਵੀ ਐਵੇਂ ਕੋਈ ਪੈਨਿਕ 'ਚ ਕੋਈ ਗਲਤ ਸਟੈਪ ਨਾ ਚੁੱਕ ਲੈਣ, ਬਟ ਚਲੋ ਸਾਡੀ ਫੋਨ ਰਾਹੀਂ ਗੱਲਬਾਤ ਚੱਲ ਰਹੀ ਹੈ and we'll hopefully get the positive.
ਉਹਨਾਂ
ਇਹ ਸੰਗਰੂਰ ਜ਼ਿਲ੍ਹੇ ਦੇ ਰਹਿਣ ਵਾਲੇ ਆ, ਜੋ ਇਹਨਾਂ ਨੇ ਮੈਨੂੰ ਦੱਸਿਆ।
ਸਰ, ਉਹਨਾਂ ਰਿਲੇਟਿਵ ਨਹੀਂ ਨੀਚੇ ਬੈਠੇ, ਉਹਨਾਂ ਨਾਲ ਗੱਲ ਕੀਤੀ?
ਉਹਨਾਂ ਨਾਲ ਵੀ ਕਰ ਰਹੇ ਆ, ਇਹਨਾਂ ਦੇ ਨੂੰਹ ਪੁੱਤ ਨੇ ਜਿਹੜੇ ਉੱਤੇ, ਉਹਨਾਂ ਨਾਲ ਵੀ ਕਰ ਰਹੇ ਆ, ਅਸੀਂ ਸਾਰਿਆਂ ਨਾਲ ਹੀ ਕਰ ਰਹੇ ਹਾਂ।
ਸਰ, ਕਿੰਨੀ ਦੇਰ ਤੇ ਚੜੇ ਉੱਪਰ ਇਹ?
ਅ, ਹੋ ਗਿਆ ਤਕਰੀਬਨ ਇੱਕ ਘੰਟਾ, ਡੇਢ ਘੰਟਾ।
ਇਮੀਗ੍ਰੇਸ਼ਨ ਵਾਲੇ ਕੀ ਕੀ ਕਹਿ ਰਹੇ ਨੇ ਸਰ, ਉਹਨਾਂ ਦਾ ਕੀ ਕਹਿਣਾ ਹੈ?
ਮੈਂ ਇਮੀਗ੍ਰੇਸ਼ਨ ਵਾਲਿਆਂ ਨਾਲ ਉਹੀ ਕਹਿ ਰਿਹਾ ਜੀ, ਜੋ ਇਹਨਾਂ ਦੇ ਐਲੀਗੇਸ਼ਨ ਹੈ ਉਹ ਸਾਰੇ ਵੈਰੀਫਾਈ ਕਰ ਲਾਂਗੇ। ਇੰਨਾ ਸ਼ਾਰਟ ਨੋਟਿਸ ਤੇ ਦੇਖੋ, ਨਾ ਤਾਂ ਐਲੀਗੇਸ਼ਨ ਵੈਰੀਫਾਈ ਕੀਤੇ ਜਾ ਸਕਦੇ ਨੇ ਅਤੇ ਨਾ ਹੀ ਆਪਾਂ ਕਿਸੇ ਇੱਕ ਪਾਰਟੀ ਨੂੰ ਇਦਾਂ ਆਊਟਰਾਈਟਲੀ ਦੋਸ਼ੀ ਡਿਕਲੇਅਰ ਕਰ ਸਕਦੇ, ਉਹ ਪਾਵਰ ਵੀ ਸਾਡੇ ਕੋਲ ਨਹੀਂ। ਬਟ ਚਲੋ ਹਾਂਜੀ, ਜੇ ਇਹਨਾਂ ਦੇ ਕੋਈ ਗ੍ਰੀਵੈਂਸ ਹੈ, ਬਹਿ ਕੇ ਡਿਸਕਸ ਜ਼ਰੂਰ ਕਰ ਸਕਦੇ ਹਾਂ ਔਰ ਜੋ ਐਸ ਪਰ ਲਾਅ ਬਣੂਗਾ ਉਹ ਕਾਰਵਾਈ ਜ਼ਰੂਰ ਕੀਤੀ ਜਾਏਗੀ।
Thank you.
Thank you.
ਲਾਰੇ ਲਾਉਣ ਤੋਂ ਬਾਅਦ ਜਦ ਵੀ ਅਸੀਂ ਆਏ ਇੱਥੇ, ਧੱਕੇ ਮਾਰ ਕੇ ਸਾਨੂੰ ਇਹਨਾਂ ਦੇ ਜਿਹੜੇ ਬਾਕਸ ਰੱਖੇ ਹੋਏ ਨੇ ਬਾਹਰ ਕੱਢਿਆ ਜਾਂਦਾ ਰਹੇਗਾ, ਕਿਸੇ ਨੂੰ ਮਿਲਣ ਨਹੀਂ ਦਿੱਤਾ ਜਾਂਦਾ ਰਿਹਾ। ਤੇ ਸਾਨੂੰ ਇਹ ਵੀ ਕਿਹਾ ਜਾਂਦਾ ਰਹੇਗਾ ਵੀ ਜਿਹੜਾ ਕੋਈ ਮਰਜ਼ੀ ਕਰਨਾ ਹੈ ਤੁਸੀਂ ਕਰ ਲਓ, ਵੀ ਅਸੀਂ ਪੈਸੇ ਨਹੀਂ ਦੇਣੇ ਹਨਾ।
ਇਹ ਗਲੋਬਲ ਵਾਲੇ ਕਹਿੰਦੇ?
ਗਲੋਬਲ ਵਾਲਿਆਂ ਨੇ।
ਤੇ ਇਹੋ ਜਿਹਾ ਕੀ ਹੋਇਆ ਬਾਪੂ ਜੀ, ਜਿਹੜਾ ਅੱਜ ਕਹਿੰਦੇ ਨੂੰਹ ਪੁੱਤ ਟੈਂਕੀ ਤੇ ਚੜ ਗਏ ਨੇ? ਕੀ ਕਾਰਨ ਕੀ ਹੋਇਆ?
ਕਾਰਨ ਇਹੀ ਹੈ, ਹੁਣ ਜ਼ਿਆਦਾ ਜ਼ਿਆਦਾ ਇੰਨੇ ਪੈਸਿਆਂ ਦਾ ਅਹ, ਵਿਹਲੇ ਨੇ ਇਹ, ਕੋਈ ਕੰਮ ਕਾਰ ਕਰਦੇ ਨਹੀਂ ਹਨ, ਉੱਧਰ ਜਾਣ ਵਾਸਤੇ ਹੀ ਉਹ ਸੀਗਾ ਵੀ ਨਾਲੇ ਤਾਂ ਇਹਨਾਂ ਦੇ ਸਰਟੀਫਿਕੇਟ ਸਾਰੇ ਇਹਨਾਂ ਲਵੇ ਪਏ ਨੇਗੇ, ਕਿਧਰੇ ਪਾਸੇ ਹੋਰ ਵੀ ਅਪਲਾਈ ਕਰਨ ਜੋਗੇ ਨਹੀਂ ਹਨਾ।
ਵੀ
ਜਵਾਬ ਦਿੱਤਾ ਤੁਹਾਨੂੰ ਬਿਲਕੁਲ?
ਜਵਾਬ ਸਾਨੂੰ ਹੁਣ ਤਾਈਂ ਦਿੱਤਾ ਨਹੀਂ ਉਹਨਾਂ ਨੇ ਕੁਛ ਵੀ।
ਤੇ ਕਿੰਨੇ ਜਣਿਆਂ ਨੇ ਜਾਣਾ ਸੀ ਤੇ ਕਿੰਨੀ ਰਕਮ ਸੀ?
ਦੋ ਜਣਿਆਂ ਜਾਣਾ, ਛੱਬੀ ਲੱਖ ਰਕਮ ਦੇਣੀ ਸੀ, ਨੂੰਹ ਪੁੱਤ ਨੇ।
ਨੂੰਹ ਪੁੱਤ ਸੀਗਾ। ਇਹ ਛੱਬੀ ਲੱਖ ਰੁਪਏ ਸਾਰੇ ਸਾਰਾ ਤੁਸੀਂ ਕੈਸ਼ ਦਿੱਤਾ ਇਹਨਾਂ ਨੂੰ?
ਕੈਸ਼ ਦੇਣਾ ਹੀ, ਦਸ ਲੱਖ ਰੁਪਏ ਦਿੱਤਾ ਇਹਨੇ।
ਅੱਛਾ, ਦਸ ਲੱਖ ਦਿੱਤਾ ਹੋਇਆ ਸੀ, ਬਾਕੀ ਦੇਣਾ ਸੀਗਾ।
ਦਸ ਲੱਖ ਰੁਪਏ ਦਿੱਤਾ, ਦੋ ਬਾਕੀ ਦੇਣਾ ਸੀਗਾ।
ਹੁਣ ਮਤਲਬ ਪੱਲਾ ਝਾੜ ਰਹੇ ਨੇ?
ਹਾਂ, ਹੁਣ ਪੱਲਾ ਝਾੜ ਰਹੇ ਨੇ।
ਤੇ ਹੁਣ ਅੱਜ ਹੀ ਕਿਉਂ ਚੁਣਿਆ ਦੇਣਗੇ ਅੱਜ?
ਅਸੀਂ ਪਹਿਲਾਂ ਅ, ਪੁਲਿਸ ਪ੍ਰਸ਼ਾਸਨ ਦਾ ਵੀ ਬਹੁਤ ਵਾਰੀ ਗੇੜੇ ਮਾਰ ਕੇ ਹੱਥ ਥੱਕ ਗਏ।
ਠੀਕ ਹੈ।
ਅਸੀਂ ਆਪਣੇ ਲੁਧਿਆਣਾ ਦਾ ਜਿਹੜਾ ਸੀ ਪੀ ਪੁਲਿਸ ਕਮਿਸ਼ਨਰ ਹੈ, ਉਹਨਾਂ ਨੂੰ ਅਸੀਂ ਨੇ ਐਪਲੀਕੇਸ਼ਨ ਦੇ ਕੇ ਗਏ ਹੋਏਗੇ।
ਜੀ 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 ਜੀ।
ਉਹਨਾਂ ਨੇ ਧੂਰੀ ਨੂੰ ਐਪਲੀਕੇਸ਼ਨ ਦੀ ਭੇਜੀ ਹੋਈ ਹੈ ਇੱਥੋਂ।
ਠੀਕ ਹੈ।
ਧੂਰੀ ਵਾਲੇ ਇੱਥੇ ਨੂੰ ਫੋਨ ਕਰਦੇ ਨੇ, ਇਹ ਫੋਨ ਕਈ ਵਾਰੀ ਤਾਂ ਅਟੈਂਡ ਕਰਦੇ ਨੇ, ਕਈ ਵਾਰੀ ਕਰਦੇ ਨਹੀਂ, ਅਤੇ ਉਹਨਾਂ ਨੂੰ ਲਾਰੇ ਲਾਈ ਜਾਂਦੇ ਨੇ ਵੀ ਅਸੀਂ ਆਉਂਦੇ ਹਾਂ ਜਾਂ ਨਾ- ਜਾਂਦੇ ਹੈ ਨਹੀਂ ਗੇ।
ਮਤਲਬ ਕੁੱਲ ਮਿਲਾ ਕੇ ਸਾਰੇ ਪਾਸੇ ਮਾਯੂਸ ਹੋ ਗਏ ਸੀ।
ਹਾਂਜੀ ਹਾਂ।
ਤੇ ਜਿਹੜੇ ਨੂੰਹ ਪੁੱਤ ਚੜੇ ਬਾਪਾ ਜੀ, ਇਹਨਾਂ ਕੀ ਕੀ ਨਾਮ ਹੈ ਦੋਨਾਂ ਦਾ? ਨੂੰਹ ਦਾ ਕੀ ਨਾਮ ਹੈ ਤੇ ਬੇਟੇ ਦਾ?
ਬੇਟੇ ਦਾ ਨਾਮ ਮੇਰਾ ਹਰਦੀਪ ਸਿੰਘ ਹੈ, ਨੂੰਹ ਦਾ ਨਾਮ ਹੈ ਅਮਨਦੀਪ ਕੌਰ।
ਜੀ। ਇਹ ਕੀ ਕਰਦੇ ਨੇ?
ਇਹ ਵਿਹਲੇ ਨੇ ਜੀ, ਕ- ਕੰਮ ਕੋਈ ਨਹੀਂ ਕਰਦੇ। ਹਾਂ, ਬੇਟਾ ਡਰਾਈਵਰੀ ਕਰਦਾ ਵਾ, ਹੋਰ ਕੋਈ ਨਹੀਂ ਕਰਦਾ ਹੈਗਾ।
ਤੇ ਅ, ਹੁਣ ਜੇ ਨਹੀਂ ਥੱਲੇ ਆਉਂਦੇ, ਮਤਲਬ ਨਹੀਂ ਪ੍ਰਸ਼ਾਸਨ ਗੱਲ ਸੁਣਦਾ, ਤੇ ਫਿਰ ਕੀ ਅੱਗੇ?
ਅੱਗ ਲਾ ਕੇ ਮਰਨ ਜੀ।
ਠੀਕ ਹੈ।
ਹਾਂ, ਤੇਲ ਪਾ ਕੇ ਅੱਗ ਮਾਰਨ ਲੱਗ ਜਾਂਦਾ। ਹਾਂਜੀ ਹਾਂ।
ਠੀਕ ਹੈ।
ਔਰ ਜੇ ਸਾਡੇ ਇਹਦੀ ਜੇ ਨਹੀਂ ਪੈਸੇ ਦਿੰਦੇ, ਇਹਨਾਂ ਦੀ ਜ਼ਿੰਮੇਵਾਰੀ ਪੁਲਿਸ ਪ੍ਰਸ਼ਾਸਨ ਤੇ ਇਹਨਾਂ ਗਲੋਬਲ ਵਾਲਿਆਂ ਦੀ ਹੋਊਗੀ।
ਬੈ ਕਿੱਥੇ ਆ?
ਹਾਂਜੀ।
ਮੇਰਾ ਨਾਮ ਬਲਜਿੰਦਰ ਮਣੀ।
ਅੱਛਾ, ਐਜ਼ ਏ?
ਮੈਂ ਮੇਰੀ ਸ਼ੋਪ ਹੈ ਜੀ, ਲੋਕਲ ਛੋਟੀ ਮੋਟੀ ਸ਼ੋਪ ਹੈ, ਅਸੈਸਰੀ ਦੀ ਸ਼ੋਪ ਹੈ।
ਅੱਛਾ ਜੀ।
ਤੇ ਮੇਰੇ ਮਿਸਿਸ ਦੇ ਨਾਂ ਦੀ ਫਾਈਲ ਲੱਗੀ ਹੋਈ ਸੀਗੀ ਇੱਥੇ, ਪ੍ਰੀਤੀ ਦੇ ਨਾਮ ਤੋਂ, ਵਾਈਫ ਆਫ ਬਲਜਿੰਦਰ ਮਣੀ।
ਅੱਛਾ, ਠੀਕ ਹੈ। ਠੀਕ ਹੈ।
ਤੇ ਦਸੰਬਰ ਦੋ ਹਜ਼ਾਰ ਤੇਈ ਦੇ ਵਿੱਚ ਅਸੀਂ ਇਹਨਾਂ ਕੋਲ ਆਏ ਤੇ ਇਹਨਾਂ ਨੇ ਸਾਨੂੰ ਪਹਿਲਾਂ ਕਿਹਾ ਜੀ ਗਲੋਬਲ ਵੇ ਇਮੀਗ੍ਰੇਸ਼ਨ।
ਕਿਹਨਾਂ ਕੋ ਆਏ? ਗਲੋਬਲ। ਜੀ ਜੀ ਜੀ।
ਅਮਿਤ ਮਲਹੋਤਰਾ, ਵੀਨੂ ਮਲਹੋਤਰਾ ਇੱਥੋਂ ਦੇ ਐਮਡੀ ਨੇ, ਤੇ ਜਿਹੜੀ ਇਹਨਾਂ ਦੀ ਕਾਉਂਸਲਰ ਸੀ ਉਹ ਰਾਜਵਿੰਦਰ ਕੌਰ ਹੈ ਜੀ, ਮੈਨੇਜਰ ਇਹਨਾਂ ਦਾ ਹੈਗਾ ਆ ਕਰੁਣ, ਤੇ ਇੱਕ ਕੁੜੀ ਹੋਰ ਹੁੰਦੀ ਹੈ ਜੀ ਰਾਧਿਕਾ। ਅਸੀਂ ਇਹਨਾਂ ਕੋਲ ਆਏ, ਰਾਜਵਿੰਦਰ ਕੌਰ ਸੀਗੀ, ਉਹ ਸਾਨੂੰ ਸ਼ੁਰੂ ਤੋਂ ਡੀਲ ਕਰਦੀ ਪਈ ਸੀ। ਮੇਰੇ ਕੋਲ ਬਕਾਇਦਾ ਪ੍ਰੂਫ ਹੈ, ਇਹਨਾਂ ਨੇ ਦੇਖੋ ਇੱਥੇ ਲਿਖਿਆ ਹੋਇਆ ਯੂਕੇ ਵਰਕ ਵੀਜ਼ਾ ਤੇ।
ਤੁਸੀਂ ਕਿ- ਕਿੱਥੇ ਜਾਣਾ ਸੀ ਤੁਸੀਂ? ਵਰਕ ਵੀਜ਼ਾ ਤੇ। ਤੇ ਕਿੰਨੇ ਪੈਸਿਆਂ ਦਾ ਇਹਨਾਂ ਨੇ ਡੀਲ ਕੀਤੀ ਸੀ ਤੁਹਾਡੀ?
ਵਰਕ ਵੀਜ਼ਾ ਤੇ ਡੀਲ ਸਾਡੇ ਨਾਲ ਚੌਵੀ ਲੱਖ ਦੀ ਹੋਈ ਹੋਈ ਹੈ ਜੀ।
ਤੁਸੀਂ ਇਕੱਲਿਆਂ ਨੇ ਜਾਣਾ ਸੀ?
ਮਿਸਿਸ ਦੇ ਨਾਲ, ਮਿਸਿਸ ਮੇਨ ਐਪਲੀਕੈਂਟ ਸੀਗੀ, ਮੈਂ ਸੀਗਾ ਸਪਾਊਸ ਦੇ ਤੌਰ ਤੇ।
ਅੱਛਾ, ਤੇ ਤੁਸੀਂ ਨਾਲ ਜਾਣਾ ਸੀ। ਤੇ ਕਿੰਨੇ ਪੈਸੇ ਦੇ ਚੁੱਕੇ ਸੀਗੇ?
ਅਸੀਂ ਸਟਾਰਟਿੰਗ ਦੇ ਵਿੱਚ ਇਹਨਾਂ ਨੇ ਡੀਲ ਕੀਤੀ ਕਿ ਪੇਮੈਂਟ ਅਸੀਂ ਆਫਟਰ ਵੀਜ਼ਾ ਲਵਾਂਗੇ ਤੁਹਾਡੇ ਤੋਂ।
ਅੱਛਾ।
ਚੌਵੀ ਲੱਖ ਰੁਪਏ ਦੀ ਡੀਲ ਹੈ, ਪਹਿਲਾਂ ਕੋਈ ਪੇਮੈਂਟ ਨਹੀਂ ਲੈਣੀ। ਉਸ ਚੀਜ਼ ਦਾ ਇਹਨਾਂ ਦਾ ਪ੍ਰੂਫ ਇਹਨਾਂ ਨੇ ਖੁਦ ਰਿਟਨ 'ਚ ਲਿਖ ਕੇ ਦਿੱਤਾ ਕਿ ਅਸੀਂ ਪੇਮੈਂਟ ਬਾਅਦ 'ਚ ਲਵਾਂਗੇ।
ਠੀਕ ਹੈ। ਹੁਣ ਤੁਸੀਂ ਕੋਈ ਪੈਸਾ ਦਿੱਤਾ ਇਹਨਾਂ ਨੂੰ?
ਪੈਸਾ ਅਸੀਂ ਫਰਵਰੀ 'ਚ ਦਸ ਲੱਖ ਦਿੱਤਾ। ਇਹਨਾਂ ਨੇ ਸਾਡੇ ਲੈਟਰ ਬਹੁਤ ਕੈਂਸਲ ਕਰਾਏ।
ਦਸ ਲੱਖ ਦਿੱਤਾ।
ਫਿਰ ਸਾਨੂੰ ਕਹਿਣ ਲੱਗ ਗਏ ਕਿ ਤੁਹਾਨੂੰ ਨਾ ਹੁਣ ਜਿਹੜੇ ਸਪਾਂਸਰਸ਼ਿਪ ਆ ਰਹੀ ਹੈ ਉਹ ਪੇਡ ਆ ਰਹੀਆਂ, ਤੁਹਾਨੂੰ ਪੈਸੇ ਦੇਣੇ ਪੈਣੇ ਆ, ਕਿਉਂਕਿ ਸਾਡੇ ਡਾਕੂਮੈਂਟ ਵੀ ਇਹਨਾਂ ਕੋਲ ਸੀਗੇ।
ਜੀ।
ਇਹ ਗੱਲਾਂ ਹੀ ਹੋਰ ਤਰ੍ਹਾਂ ਦੀ ਕਰਦੇ, ਅਸੀਂ ਦਸ ਲੱਖ ਦੇ ਦਿੱਤਾ ਇਹਨਾਂ ਨੂੰ। ਉਸ ਤੋਂ ਬਾਅਦ 'ਚ ਇਹਨਾਂ ਨੇ ਕਰਦੇ ਕਰਾਂਦੇ ਮਾਰਚ ਦੇ ਵਿੱਚ ਵੀਨੂ ਮਲਹੋਤਰਾ ਸੀਗੀ, ਉਹ ਔਨ the spot ਸਾਨੂੰ ਕਹਿਣ ਲੱਗ ਗਈ ਤੁਹਾਡੇ ਨਾ ਇੰਸ਼ੋਰੈਂਸ ਆ ਗਈ ਆ, ਅੱਠ ਲੱਖ ਰੁਪਏ ਤੁਹਾਨੂੰ ਹੋਰ ਦੇਣਾ ਪੈਣਾ। ਚੌਵੀ ਲੱਖ 'ਚ ਪੈਕੇਜ ਡਨ ਹੋਏ ਦਾ ਇਹਨਾਂ ਨੇ ਬੱਤੀ ਲੱਖ ਦੇ ਪੈਕੇਜ ਪਹੁੰਚਾਤਾ ਸਾਡਾ। ਅਸੀਂ ਉਸ ਟਾਈਮ ਬੜੀ ਇਹਨਾਂ ਨਾਲ ਸਾਡੀ ਬਹਿਸਬਾਜ਼ੀ ਹੋਈ ਫੋਨ ਦੇ ਵਿੱਚ ਕਿ ਸਾਡੀ ਗੱਲ ਜਾਂ ਚੌਵੀ ਲੱਖ ਤੇ ਹੋਈ ਹੈ, ਤੁਸੀਂ ਅੱਠ ਲੱਖ ਕਿੱਦਾਂ ਵਧਾਇਆ? ਉਹ ਨਹੀਂ ਜੀ, ਤੁਹਾਡੀ ਇੰਸ਼ੋਰੈਂਸ ਹੈ, ਇੱਦਾਂ ਉੱਦਾਂ ਕਰਦੇ।
ਅੱਜ ਤੁਸੀਂ ਇੱਥੇ ਪਹੁੰਚੇ ਹੋ, ਇਹਨਾਂ ਦੇ ਨਾਲ ਹੀ ਆਏ ਹੋ। ਕਿੱਥੋਂ ਆਏ, ਕਿੱਥੋਂ ਤੁਸੀਂ?
ਅਸੀਂ ਲੋਕਲ ਲੁਧਿਆਣੇ ਤੋਂ ਹੀ ਆ ਜੀ।
ਅੱਛਾ, ਤੇ ਫਿਰ ਇਹਨਾਂ ਦੇ ਨਾਲ ਹੀ ਕਿੱਦਾਂ ਆਏ? ਮਤਲਬ ਜਿਵੇਂ ਅੱਜ ਇਹ ਟੈਂਕੀ ਤੇ ਚੜੇ ਨੇ, ਤੁਸੀਂ ਵੀ ਅੱਜ ਇੱਥੇ ਆਏ ਹੋ।
ਸਰ, ਸਾਨੂੰ ਇੱਥੋਂ ਜਿਵੇਂ ਹੁਣ ਸਾਡੇ ਮਤਲਬ ਇਹਨਾਂ ਕੋਲ ਰਸ਼ ਪਿਆ ਹੋਇਆ, ਕਾਫੀ ਲੋਕੀ ਲੰਘਦੇ, ਅਸੀਂ ਤਾਂ ਲੋਕਲ ਹੀ ਆ।
ਅੱਛਾ, ਤੁਸੀਂ ਵੀ ਆ ਗਏ, ਮਤਲਬ ਤੁਸੀਂ ਵੀ ਇਸੇ ਠੱਗੀ ਦਾ ਸ਼ਿਕਾਰ ਹੋ।
ਸਾਨੂੰ ਫੋਨ ਗਏ ਹੋਏ ਆ ਕਿ ਇੱਥੇ ਟੈਂਕ। ਹਾਂ, ਅਸੀਂ ਵੀ ਆ ਗਏ। ਹਾਂਜੀ, ਬਿਲਕੁਲ ਜੀ।
ਤੇ ਵੀ ਇਹਨਾਂ ਦੇ ਨਾਲ ਹੀ ਬੈਠੋਗੇ?
ਬਿਲਕੁਲ ਬੈਠਾਂਗੇ ਜੀ, ਸਾਡਾ ਅਠਾਰਾਂ ਲੱਖ ਰੁਪਏ ਮੈਂ ਕਹਿੰਦਾ ਸਾਰਿਆਂ ਨਾਲੋਂ ਜ਼ਿਆਦਾ ਪੈਸਾ।
ਉਹ ਹੋਰ ਵੀ ਇਹੋ ਜਿਹੇ ਲੋਕ ਹੋਣਗੇ,
ਆਹ ਦੇਖੋ ਜੀ, ਇਹ ਬਾਈ ਵੀ ਇਹਨਾਂ ਦੇ ਵੀ ਆ ਬਥੇਰੇ, ਮੈਂ ਹੋਰ ਵੀ ਫੋਨ ਕੀਤੇ, ਹੋਰ ਵੀ ਲੋਕੀ ਆ ਰਹੇ ਆ ਜੀ, ਸਾਰੇ ਹੀ ਆ ਜੀ, ਪੈਸੇ ਦੇ ਹੀ ਨਹੀਂ ਰਹੇ, ਇੱਕ ਨੰਬਰ 'ਚ ਦਿੱਤਾ ਹੋਇਆ।
ਸਾਰੇ ਠੱਗੀ ਦਾ ਸ਼ਿਕਾਰ ਹੈ। ਗੱਲ ਕੀਤੀ ਹੁਣ ਉਹਨਾਂ ਨਾਲ
ਗੱਲ ਬਹੁਤ ਵਾਰੀ ਕਰ ਚੁੱਕੇ, ਧਮਕੀਆਂ ਦਿੰਦੇ ਆ ਜੀ।
ਤੇ ਪ੍ਰਸ਼ਾਸਨ ਕੀ ਕਹਿ ਰਿਹਾ ਹੁਣ?
ਪ੍ਰਸ਼ਾਸਨ ਕੋਈ ਹੱਥ ਪੱਲਾ ਹੀ ਨਹੀਂ ਹੈਗਾ ਜੀ, ਇਹਨਾਂ ਨੂੰ ਧਮਕੀਆਂ ਦੇ ਰਿਹਾ ਜੀ। ਇੱਕੋ ਗੱਲ ਕਹਿੰਦੇ ਕਹਿੰਦੇ ਜੋ ਤੁਸੀਂ ਕਰਨਾ ਕਰ ਲਓ।
ਤੇ ਹੁਣ ਤੁਸੀਂ ਧਰਨਾ ਲਾਓਗੇ?
ਧਰਨਾ ਲਾਵਾਂਗੇ ਅਸੀਂ, ਇੱਕ ਵਾਰੀ ਧਰਨਾ ਅੱਗੇ ਵੀ ਲਾ ਚੁੱਕੇ ਹਾਂ ਜੀ ਪੰਦਰਾਂ ਵੀਹ ਦਿਨ ਪਹਿਲਾਂ, ਕੋਈ ਸੁਣਵਾਈ ਨਹੀਂ, ਕੋਈ ਕੁਛ ਨਹੀਂ।
ਠੀਕ।